ਸ਼੍ਰੋਮਣੀ Akalidal ਦੀ ਉਮੀਦਵਾਰ ਸੁਰਜੀਤ ਕੌਰ ਬੀਤੇ ਦਿਨ ਉਪ ਚੋਣਾਂ ਦੀ ਤਿਆਰੀ ਦੇ ਵਿੱਚ Aam admi party ਦਾ ਪੱਲਾ ਫੜਿਆ ਸੀਗਾ, ਪਰ ਉਹਨਾਂ ਦੇ ਵੱਲੋਂ Aam admi party ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਹੁਣ ਇਹ ਸਵਾਲ ਖੜਾ ਹੁੰਦਾ ਹੈ ਕਿ ਆਖਿਰ ਅਜਿਹੀ ਕੀ ਗੱਲ ਹੋ ਗਈ ਕਿ ਸੁਰਜੀਤ ਕੌਰ ਨੇ ਪਹਿਲਾਂ ਸਵੇਰੇ Aam admi party join ਕੀਤੀ ਹੈ, ਸ਼ਾਮ ਹੁੰਦੇ ਹੀ ਦੁਬਾਰਾ ਸ਼੍ਰੋਮਣੀ Akalidal ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਜੀ ਹਾਂਜੀ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਸ਼੍ਰੋਮਣੀ Akalidal ਦੇ ਉਮੀਦਵਾਰ ਸੁਰਜੀਤ ਕੌਰ ਨੇ ਜਿੱਥੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ Aam admi party ਦਾ ਪੱਲਾ ਫੜਿਆ ਸੀਗਾ, ਪਰ ਹੁਣ ਦੇਰ ਸ਼ਾਮ ਤੱਕ ਸੁਰਜੀਤ ਕੌਰ ਨੇ ਦੁਬਾਰਾ ਸ਼੍ਰੋਮਣੀ Akalidal ਨੂੰ ਜੁਆਇਨ ਕਰ ਲਿੱਤਾ ਹੈ। ਦੱਸ ਦਈਏ ਕਿ ਜਲੰਧਰ ਦੇ ਪੱਛਮੀ ਹਲਕੇ ਦੇ ਵਿੱਚ ਹੋਣ ਵਾਲੇ ਉਪ ਚੋਣਾਂ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮ ਹੋ ਚੁੱਕੀ ਹੈ। ਉੱਥੇ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ ਉਮੀਦਵਾਰ ਸੁਰਜੀਤ ਕੌਰ ਪਰਿਵਾਰ ਸਮੇਤ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਤੇ ਜਿਸ ਤੋਂ ਬਾਅਦ ਦੇਰ ਸ਼ਾਮ ਤੱਕ ਸੁਰਜੀਤ ਕੌਰ ਆਪ ਪਾਰਟੀ ਨੂੰ ਵੱਡਾ ਝਟਕਾ ਦਿੰਦੇ ਹੋਏ ਬੀਬੀ ਜਗੀਰ ਕੌਰ ਦੀ ਮੌਜੂਦਗੀ ਦੇ ਵਿੱਚ ਦੁਬਾਰਾ Akalidal ਪਾਰਟੀ ਦੇ ਵਿੱਚ ਵਾਪਸੀ ਕਰ ਲਿੱਤੀ ਗਈ ਹੈ।
ਆਪਾਂ ਸਾਰਾ ਕਹਿ ਦਿੱਤਾ ਇੱਕ ਵਾਰੀ।
ਉਹਨੇ ਹੋ ਗਿਆ, ਹੋ ਗਿਆ
ਮੈਂ ਇੱਕ ਮਿੰਟ ਛੋਟਾ ਜੀ
ਇਹੀ ਹੈ ਕਿ ਦੇਖੋ, ਤਾਕਤ ਦੇ ਜ਼ੋਰ ਦੇ ਉੱਤੇ ਵਰਗਲਾ ਕੇ ਕਈ ਵਾਰੀ ਕਿਸੇ ਨੂੰ ਗੁੰਮਰਾਹ ਕਰਕੇ ਕੋਈ ਲੈ ਜਾਂਦਾ ਹੈ।
ਜੀ, ਹੋ ਗਿਆ, ਹੋ ਗਿਆ, ਹੋ ਗਿਆ, ਠੀਕ ਹੈ ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਜੀ, ਕੋਈ ਨਹੀਂ।
ਹੂੰ ਥੱਲੇ ਕਰ ਲਓ ਸਾਰੇ ਆ ਗਏ।
ਲੇਕਿਨ ਬੀਬੀ ਜੀ ਬਹੁਤ ਸਾਡੇ ਸ਼ਰੀਫ ਨੇ, ਬੜੇ ਸਤਿਕਾਰਯੋਗ ਹੈ, ਘੱਟ ਬੋਲਦੇ ਹੈ। ਉਹਨੂੰ ਤੇ ਉਹ ਕਹਿੰਦੇ ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਕਿ ਚੱਲੇ ਕਿੱਥੇ ਹੈ।
ਅੱਛਾ।
ਤੇ ਬੇਟੇ ਨੇ, ਉਹਨਾਂ ਨੇ ਬੇਟੀ ਨੂੰ ਬਿਠਾਇਆ ਗੱਡੀ 'ਚ, ਮੈਨੂੰ ਵੀ ਬਿਠਾ ਲਿਆ। ਉਹ ਬੇਟਾ ਤੁਹਾਨੂੰ ਪਤਾ ਨੌਜਵਾਨ ਬੱਚਾ, ਅਜੇ ਤੱਕ ਕਿੰਨਾ ਕੁ ਉਹਦੀ ਉਮਰ ਹੈਗੀ ਹੈ, ਤੇ ਉਹ ਵੀ ਡਰ ਗਿਆ ਹੋਣਾ ਵੀ ਪਤਾ ਨਹੀਂ ਕਾਹਤੋਂ ਬੁਲਾਇਆ ਮੈਨੂੰ ਜਾਂ ਕੀ ਹੋਇਆ।
ਹੂੰ ਹੂੰ ਹੂੰ
ਫਿਰ ਅਸੀਂ ਮਹਿਸੂਸ ਕੀਤਾ ਵੀ ਇਹ ਹੋਇਆ ਕੀ।
ਹੂੰ
ਜਦੋਂ ਉਹ ਘਰ ਆਏ ਹੈ, ਸਾਰਾ ਭਾਈਚਾਰਾ ਮੇਰੇ ਖਿਆਲ ਇੱਕ ਕਿਸਮ ਦੇ ਇਹਦੇ ਚੀਕ ਚਿਹਾੜਾ ਪਿਆ ਹੋਇਆ ਸੀ।
ਅੱਛਾ।
ਬੇਟੀ ਉਹਦੀ ਹੁਣ ਦੇਖ ਦੇਖ ਰੋਣ ਲੱਗ ਪਈ। ਉਹ ਬੇਟੀ ਨੂੰ ਇੰਨੀਆਂ ਪਰੇਸ਼ਾਨ ਸੀ ਵੀ ਸਾਡਾ ਬਣਿਆ ਕੀ ਹੈ।
ਹੂੰ ਹੂੰ ਹੂੰ
ਫਿਰ ਆ ਕੇ ਜਿਉਂ ਹੀ ਇਹ ਘਰ ਆਏ ਹੈ, ਭਾਈਚਾਰਾ ਮਿਲਿਆ, ਸਾਰੇ ਭਰਾ ਆ, ਸਾਰੇ ਪ੍ਰਧਾਨ ਸਾਹਿਬ ਸਾਡੇ ਗੁਰਦੁਆਰਿਆਂ ਦੇ ਉੱਥੇ, ਉਹਨਾਂ ਨੇ ਕਿਹਾ ਵੀ ਤੈਨੂੰ ਹੋਇਆ ਕੀ ਸੀ?
ਹਾਂ,
ਉਹ ਕਹਿੰਦੇ ਸਾਡੇ ਕੋਲ ਵੱਡੀ ਗਲਤੀ ਹੋ ਗਈ ਹੈ, ਸਾਨੂੰ ਮਾਫ ਕਰ ਦਿਓ।
ਠੀਕ।
ਆਪੇ ਇਹਨਾਂ ਨੇ ਆ ਕੇ ਕਿਹਾ। ਫਿਰ ਉਹ ਗੁੰਮਰਾਹ ਸੀ ਹੋ ਗਏ।
ਗੁੰਮਰਾਹ ਹੋ ਗਏ ਨਾ ਜੀ।
ਫਿਰ ਉਹ ਸਾਨੂੰ ਉਹਨਾਂ ਨੇ ਟੈਲੀਫੋਨ ਕੀਤਾ ਵੀ ਇਹ ਆ ਗਏ, ਤੁਹਾਨੂੰ ਮਿਲਣਾ ਚਾਹੁੰਦੇ।
ਹੂੰ
ਅਸੀਂ ਕਿਹਾ ਜੀ ਆ ਜਾਓ ਤੁਸੀਂ।
ਹੂੰ
ਇਹ ਆਪ ਹੀ ਇੱਥੇ ਆ ਗਏ। ਫਿਰ ਵੀ ਅਸੀਂ ਸਰਕਾਰ ਦੇ ਦਬਾਅ ਥੱਲੇ ਹੀ ਸੀਗੇ।
ਸਰਕਾਰ ਹੋਸ਼ੀਆਂ ਰੱਖਦਾ ਹੁੰਦਾ ਸੀ।
ਚਲੋ ਹੁਣ ਉਹ ਨਹੀਂ ਬੋਲਦੇ।
ਬੀਬੀ, ਤੁਹਾਡੇ ਦਿਲ 'ਚ ਤਾਂ ਨਹੀਂ ਗੁੱਸਾ ਕਿ ਤੁਸੀਂ ਸਾਰੇ ਲੜਦੇ ਪਏ ਜੰਗ ਤੇ ਇੱਕ ਜਿਹੜਾ ਤੁਹਾਡਾ ਜਿਹਦੇ ਸਿਹਰਾ ਬੰਨਿਆ ਉਹੀ ਬੰਦਾ ਜਾ ਰਿਹਾ ਸੀਗਾ?
ਨਹੀਂ ਨਹੀਂ, ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਪਤਾ ਸੀਗਾ ਵੀ ਇਹ ਵਿਚਾਰੇ ਭੋਲੇ ਨੇ, ਗਰੀਬੀ ਦਾ ਲੋਕਾਂ ਨੇ ਨਜਾਇਜ਼ ਫਾਇਦਾ ਉਠਾਉਂਦੇ ਆ।
ਅੱਛਾ। ਹਾਂ।
ਪਹਿਲਾਂ ਸ਼੍ਰੋਮਣੀ Akalidal ਦੇ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਇਹ ਜਿਹੜੇ ਪੈਰ ਖਿੱਚੇ, ਹੱਥ ਖਿੱਚ ਲਏ ਪਿੱਛੋਂ, ਤੇ ਉਹਦੇ ਨਾਲ ਇਹਨਾਂ ਨੂੰ ਸਮਝੋ ਵੀ ਮਜ਼ਾਕ ਉਡਾਤਾ।
ਮਜ਼ਾਕ ਉਡਾਇਆ, ਮਜ਼ਾਕ ਉਡਾਇਆ,
ਬਾਅਦ ਵਿੱਚ ਮੁੱਖ ਮੰਤਰੀ ਨੇ, ਇਹਦਾ ਮਤਲਬ ਕਿ ਮੁੱਖ ਮੰਤਰੀ ਜੀ ਉਹ ਸੀਟ ਤੋਂ ਹਾਰ ਰਹੇ ਨੇ,
ਹੂੰ
ਘਬਰਾਇਆ।
ਹੂੰ ਹੂੰ
ਘਬਰਾ ਗਏ ਨੇ, ਤੇ ਜਿਹੜੀ ਸਿੱਖ ਭਾਈਚਾਰੇ ਤੇ ਖਾਸ ਕਰਕੇ ਸਾਰੀ ਵੋਟ ਜਿਹੜੀ ਪੈ ਰਹੀ ਹੈ, ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੇ ਉਹ ਧੱਕੇ ਨਾਲ ਰੱਖ ਵੀ ਲੈਂਦੇ ਇਹਨਾਂ ਨੂੰ ਤੇ ਉਹ ਵੋਟ ਫਿਰ ਵੀ ਨਹੀਂ ਸੀ ਉਧਰ ਨੂੰ ਜਾਣੀ, ਕਿਉਂਕਿ ਲੋਕੀ ਗੁੱਸੇ 'ਚ ਜਿਹੜੇ ਸੀ ਨਾ, ਵੋਟ ਹੋਰ ਪਾਸੇ ਚੱਲ ਜਾਣੀ ਸੀ, ਉਹ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਹੂੰ ਹੂੰ ਹੂੰ
ਤੇ ਇਹਨਾਂ ਨੇ ਸਮਝ ਨਹੀਂ ਆਈ ਵੀ ਇਹਨਾਂ ਕੀਤਾ ਕਿਉਂ, ਪਰ ਅਸੀਂ ਕਹਿੰਦੇ ਦੇਰ ਆਏ ਦਰੁਸਤ ਆਏ।
ਹੂੰ
ਸਾਡਾ ਭਰਾ, ਸਾਡਾ ਬੱਚਾ, ਸਾਡੀ ਭੈਣ ਜਿਹੜੀ ਹੈ, ਜੇ ਸ਼੍ਰੋਮਣੀ akalidal ਦੇ ਪੱਕੇ ਹੈਗੇ, ਸ਼੍ਰੋਮਣੀ akalidal ਵਾਸਤੇ ਲੜਨਗੇ, ਮਰਨਗੇ ਔਰ ਜੂਝਣਗੇ। ਸਾਰੇ ਪੱਛਮ ਹਲਕੇ ਦੇ, ਪੱਛਮੀ ਜਲੰਧਰ ਦੇ ਹਲਕੇ ਨੂੰ ਅਸੀਂ ਬੇਨਤੀ ਕਰਦੇ ਹਾਂ ਇੱਕ ਇੱਕ ਵੋਟਰ ਨੂੰ ਕਿ ਸਾਡੀ ਭੈਣ ਕੋਲੋਂ ਜੇ ਕੋਈ ਥੋੜੀ ਬਹੁਤੀ ਪਰੇਸ਼ਾਨੀ ਦੇ ਵਿੱਚ ਕੋਈ, ਉਹ ਆਪ ਹੀ ਕਹਿੰਦੇ ਕਿ ਸਾਡੇ ਕੋਲ ਗਲਤੀ ਹੋ ਗਈ ਹੈ, ਸਾਰੇ ਵੋਟ ਪਾਓ ਔਰ ਚੋਣ ਨਿਸ਼ਾਨ ਤੱਕੜੀ ਨੂੰ ਜਿਤਾਓ।
ਰਾਜੂ ਥੱਲੇ ਕਰ। ਹਾਂ, ਠੀਕ ਹੈ।